ਕਿਹੜੀਆਂ-ਕਿਹੜੀਆਂ ਤੁਹਾਡੀਆਂ ਮੰਗਾਂ ਜਿਨ੍ਹਾਂ ਨੂੰ ਲੈ ਕੇ ਤੁਸੀਂ ਧਰਨੇ ਤੇ ਬੈਠੇ ਹੋਏ ਹੋ?
ਸਾਡੀ ਜੀ ਇੱਕ ਬਹੁਤ ਵੱਡੀ ਦਰਦ ਭਾਰੀ ਭਰੀ ਕਹਾਣੀ ਹੈ ਜੀ। ਜਿਹੜੇ ਮੁੱਖ ਮੰਤਰੀ ਅੱਜ Bhagwant Maan ਨੇ, ਇਹਨਾਂ ਨੇ ਸੰਗਰੂਰ ਦੇ ਡਿਪੂ ਵਿੱਚ ਆ ਕੇ ਵਾਅਦਾ ਕਰਿਆ ਸੀ ਕਿ ਤੁਹਾਡਾ ਠੇਕੇਦਾਰ ਸਿਸਟਮ ਖਤਮ ਕਰਾਵਾਂਗੇ, ਤੁਸੀਂ ਸਰਕਾਰ ਬਣਾਓ। ਸਾਨੂੰ ਵੀ ਐ ਸੀ ਵੀ ਚੱਲ ਇਹ Aam Aadmi Party ਸਾਡਾ ਕੁਛ ਨਾ ਕੁਛ ਕਰੂਗੀ। ਇਹਨਾਂ ਨੇ ਵੀ ਠੇਕੇਦਾਰ ਕੀ ਸਿਸਟਮ ਖਤਮ ਨੇ, ਢਾਈ ਸਾਲ ਹੋ ਗਏ ਨੇ, ਅੱਜ ਤੱਕ ਇੱਕ ਮਜ਼ਦੂਰ ਦੇ ਪ੍ਰਤੀ ਇਹਨਾਂ ਨੇ ਇੱਕ ਸ਼ਬਦ ਵੀ ਨਹੀਂ ਬੋਲਿਆ ਅੱਜ ਤੱਕ। ਤੀਸਰੇ ਮਹੀਨੇ ਦੀ ਪੰਜ ਤਰੀਕ ਨੂੰ ਵੱਡਾ ਰੋਸ ਪ੍ਰਦਰਸ਼ਨ ਕੀਤਾ, ਜਿਹਦੇ ਤੇ ਇਸ ਜਿਹੜੀ Bhagwant Maan ਦੀ ਸਰਕਾਰ ਦੇ ਜਿਹਨਾਂ ਨੇ ਇਹਨਾਂ ਦੇ ਪੁਲਿਸ ਨੇ ਸਾਡੇ ਤੇ ਇੰਨਾ ਲਾਠੀ ਚਾਰਜ ਕੀਤਾ ਕਿ ਅੱਜ ਦੇਸ਼ ਦੇ ਵਿੱਚੋਂ ਆਵਾਜ਼ ਆਈ ਵੀ ਇਹਨਾਂ ਤੇ ਅਤਿਆਚਾਰ ਹੋ ਗਿਆ, ਪਰ ਫਿਰ ਵੀ ਇਸ ਸਰਕਾਰ ਨੇ ਸਾਡੀ ਕੋਈ ਗੱਲ ਨਹੀਂ ਸੁਣੀ। ਕੱਲ੍ਹ ਨੂੰ ਸ਼ਾਇਦ ਅਸੀਂ ਫਿਰ ਅੰਦਰ Bhagwant Maan ਦੀ ਕੋਠੀ ਵੱਲ ਕੂਚ ਕਰਾਂਗੇ। ਅਸੀਂ ਹੁਣ ਮਿੱਥਿਆ ਹੈ ਵੀ ਅਸੀਂ ਚੁੱਪ ਕਰਕੇ ਨਹੀਂ ਬੈਠਾਂਗੇ।
Bhagwant Maan ਸੱਥਾਂ ਦੇ ਵਿੱਚ ਜਾ ਕੇ ਕਹਿੰਦਾ ਹੁੰਦਾ ਸੀ ਵੀ ਆਮ ਲੋਕਾਂ ਦੀ ਸਰਕਾਰ ਹੈ ਇਹ, ਆਮ ਲੋਕਾਂ ਦੀ ਸੁਣਵਾਈ ਹੋਊਗੀ। ਅੱਜ ਤੱਕ ਇਹ ਆਮ ਲੋਕਾਂ ਦੇ ਵਿੱਚ ਜਾ ਕੇ ਵੀ ਨਹੀਂ ਖੜਿਆ। ਗਰੀਬਾਂ ਦਾ ਦੁੱਖ ਦਰਦ ਤਾਂ ਕੀ ਪੁੱਛਣਾ ਸੀ ਇਹਨੇ। Bhagwant Maan ਮੁੱਖ ਮੰਤਰੀ ਮੁਰਦਾਬਾਦ। ਅਸੀਂ ਇਹੀ ਮੰਗ ਕਰਦੇ ਹਾਂ ਪੰਜਾਬ ਸਰਕਾਰ ਤੋਂ ਵੀ ਜੋ ਸੈਂਟਰ ਸਿੱਧਾ ਦੇ ਰਿਹਾ ਪੰਜਾਹ ਪਰਸੈਂਟ, ਸਾਡਾ ਠੇਕੇਦਾਰ ਦੇਣ ਦੀ ਬਜਾਏ ਸਾਨੂੰ ਮਜ਼ਦੂਰਾਂ ਨੂੰ ਸਿੱਧੀ ਮਜ਼ਦੂਰੀ ਦਿੱਤੀ ਜਾਵੇ।
ਕਿਵੇਂ ਦੇਖਦੇ ਹੋ ਕਿ ਕਿਸਾਨਾਂ ਦੇ ਖਾਤੇ ਦੇ ਵਿੱਚ ਤਾਂ ਸਿੱਧੇ ਕਹਿੰਦੇ ਪੈਸੇ ਪੈ ਪੈ ਜਾਂਦੇ ਆ, ਪਰ ਮਜ਼ਦੂਰਾਂ ਦੇ ਖਾਤੇ ਦੇ ਵਿੱਚ ਕਿਉਂ?
ਜਿਹੜਾ ਸਿਸਟਮ ਬਣਾਇਆ, ਠੇਕੇਦਾਰੀ ਸਿਸਟਮ, ਇਹ ਬਣਾਇਆ ਕਿ ਮਜ਼ਦੂਰਾਂ ਨੂੰ ਕੁਝ ਦਿਓ ਹੀ ਨਾ, ਟੈਂਡਰ ਲਿਆਏ, ਕੰਮ ਕਰਾ। ਅਸੀਂ ਇਹ ਕਹਿੰਦੇ ਆ ਵੀ ਠੇਕੇਦਾਰੀ ਸਿਸਟਮ ਨੂੰ ਖਤਮ ਕਰਕੇ ਸਾਨੂੰ ਸਿੱਧੀ ਪੇਮੈਂਟ ਦਿੱਤੀ ਜਾਏ। ਇਹ ਸਰਕਾਰ ਦਾ ਕੰਮ ਹੈ। ਅਸੀਂ ਸਿੱਧੀ ਪੇਮੈਂਟ ਲਵਾਂਗੇ, ਇਸ ਤੋਂ ਬਾਅਦ ਅਸੀਂ ਠੇਕੇਦਾਰਾਂ ਦਾ ਕੰਮ ਨਹੀਂ ਕਰਾਂਗੇ। Bhagwant Maan ਆਪਦੀ ਹੋਸ਼ ਸੰਭਾਲੇ ਤੇ ਉਹਨਾਂ ਨੂੰ ਅਫਸਰਾਂ ਨੂੰ ਤਾੜੇ, ਸਾਡਾ ਕੰਮ ਕਰਵਾਵੇ, ਨਹੀਂ ਤਾਂ ਫਿਰ ਸਾਡੇ ਕੋਲ ਤਾਂ ਜਿੰਦਾਬਾਦ ਤੇ ਮੁਰਦਾਬਾਦ।
ਪੰਜਾਬ ਸਰਕਾਰ ਹਾਏ ਹਾਏ।
ਜਿੱਥੇ Bhagwant Maan ਸਰਕਾਰ ਤੋਂ ਮੁਲਾਜ਼ਮ ਵਰਗ ਦੁਖੀ ਹੈ ਤੇ ਉੱਥੇ ਹੀ ਮਜ਼ਦੂਰ ਕਿਸਾਨ ਵਰਗ ਵੀ ਜਿਹੜਾ ਉਹ ਦੁਖੀ ਹੈਗਾ। ਸੰਗਰੂਰ ਦੇ ਵਿੱਚ ਮਜ਼ਦੂਰਾਂ ਦੇ ਵੱਲੋਂ ਧਰਨਾ ਲਾਇਆ ਗਿਆ, ਪੱਲੇਦਾਰ ਯੂਨੀਅਨ ਦੇ ਵੱਲੋਂ ਧਰਨਾ ਲਾਇਆ ਗਿਆ ਆਪਣੀਆਂ ਮੰਗਾਂ ਨੂੰ ਲੈ ਕੇ, ਠੇਕੇਦਾਰੀ ਸਿਸਟਮ ਬੰਦ ਕਰਨ ਨੂੰ ਲੈ ਕੇ, ਕਿਉਂਕਿ ਸਰਕਾਰ ਦੇ ਆਪਣੇ ਹੀ ਨੁਮਾਇੰਦੇ ਇਹਨਾਂ ਠੇਕੇਦਾਰਾਂ ਦੇ ਮੂਹਰਲੇ ਬਣ ਜਾਂਦੇ ਨੇ ਤੇ ਪੈਸੇ ਖਾਣ ਲੱਗ ਜਾਂਦੇ ਨੇ। ਪੱਲੇਦਾਰ ਯੂਨੀਅਨ ਦੇ ਲੋਕ ਸਾਡੇ ਨਾਲ ਨੇ ਜਿਹੜੇ ਧਰਨਾ ਲਾ ਕੇ ਬੈਠੇ ਹੋਏ ਆ, ਗੱਲਬਾਤ ਜਿਹੜੀ ਆ ਕਰਦੇ ਆ। ਭਾਈ ਸਾਹਿਬ, ਕਿਹੜੀਆਂ-ਕਿਹੜੀਆਂ ਤੁਹਾਡੀਆਂ ਮੰਗਾਂ ਜਿਨ੍ਹਾਂ ਨੂੰ ਲੈ ਕੇ ਤੁਸੀਂ ਧਰਨੇ ਤੇ ਬੈਠੇ ਹੋਏ ਹੋ?
ਪਹਿਲਾਂ ਧੰਨਵਾਦ ਜੀ, ਤੁਸੀਂ ਸਾਡਾ ਦਰਦ ਸਮਝਣ ਵਾਸਤੇ ਇੱਥੇ ਪਹੁੰਚੇ ਜੇ, ਤੁਹਾਡਾ ਧੰਨਵਾਦ ਕੀਤਾ ਜਾਂਦਾ ਹੈ। ਸਾਡੀ ਜੀ ਇੱਕ ਬਹੁਤ ਵੱਡੀ ਦਰਦ ਭਾਰੀ ਭਰੀ ਕਹਾਣੀ ਹੈ ਜੀ। ਅਸੀਂ ਚੌਂਤੀ ਪੈਂਤੀ ਸਾਲਾਂ ਤੋਂ ਪੰਜਾਬ ਦੀਆਂ ਫੂਡ ਏਜੰਸੀਆਂ ਵਿੱਚ ਕੰਮ ਕਰਦੇ ਹਾਂ, ਜਿਹਦੇ ਵਿੱਚ ਇੱਕ ਕੇਂਦਰ ਸਰਕਾਰ ਜੋ ਕੁਝ ਦਿੰਦਾ, ਅੱਗੇ ਪੰਜਾਬ ਸਰਕਾਰ ਉਹ ਠੇਕੇਦਾਰ ਰਾਹੀਂ ਸਾਨੂੰ ਪੇਮੈਂਟ ਦਿੰਦੀ ਹੈ, ਜਿੱਥੇ ਸਾਡੀ ਬਹੁਤ ਵੱਡੀ ਲੁੱਟ ਖਸੁੱਟ ਹੋ ਰਹੀ ਹੈ। ਅਸੀਂ
ਅੱਛਾ, ਕੇਂਦਰ ਜਿਹੜਾ ਸਰਕਾਰ ਨੂੰ, ਪੰਜਾਬ ਸਰਕਾਰ ਨੂੰ ਦੇ ਦਿੰਦਾ ਪੈਸਾ ਤੇ ਅੱਗੋਂ ਪੰਜਾਬ ਸਰਕਾਰ ਤੁਹਾਨੂੰ ਸਿੱਧਾ ਨਹੀਂ ਠੇਕੇਦਾਰ ਰਾਹੀਂ ਦਿੰਦੀ ਹੈ।
ਹਾਂਜੀ, ਠੇਕੇਦਾਰ ਦਿੰਦੀ ਜੀ। ਇਸ ਕਰਕੇ ਸਾਡੀ ਦਰਦ ਭਰੀ ਕਹਾਣੀ ਕਿ ਪਹਿਲਾਂ ਅਸੀਂ ਜਿਹੜੀ ਕਾਂਗਰਸ ਨਾਲ ਜੁੜੇ ਹੋਏ ਸੀ ਵੈਸੇ, ਪਰ ਸਾਡੇ ਨਾਲ ਕੈਪਟਨ ਅਮਰਿੰਦਰ ਸਿੰਘ ਨੇ ਨੌ ਨੌ ਸੋਲਾਂ ਨੂੰ ਵੱਡਾ ਇਕੱਠ ਕਰਾ ਕੇ ਸੰਗਰੂਰ ਦੀ ਧਰਤੀ ਤੇ ਇਹ ਕਿਹਾ ਸੀ ਕਿ ਤੁਸੀਂ ਸਾਨੂੰ ਵੋਟਾਂ ਪਾ ਕੇ ਕਾਂਗਰਸ ਦੀ ਸਰਕਾਰ ਲਿਓ, ਤੁਹਾਡਾ ਠੇਕੇਦਾਰ ਸਿਸਟਮ ਖਤਮ ਕਰ ਦਿਆਂਗੇ। ਪਰ ਨੌ ਨੌ ਸੋਲਾਂ ਦੇ ਵਿੱਚ ਅਸੀਂ ਕੀਤਾ ਵਾਅਦਾ ਕੀਤਾ ਵੀ ਠੇਕੇਦਾਰ ਅਸੀਂ ਵੋਟਾਂ ਪਾ ਕੇ ਕਾਂਗਰਸ ਸਰਕਾਰ ਲੈ ਕੇ ਆਏ ਸਤਾਰਾਂ ਵਿੱਚ, ਪਰ ਉਹਨਾਂ ਨੇ ਠੇਕੇਦਾਰ ਸਿਸਟਮ ਤੇ ਕੀ ਖਤਮ ਕਰਨਾ ਸੀ? ਉੱਨੀ ਦੇ ਵਿੱਚ ਜਿਹੜੀ ਕਰੋਨਾ ਬਿਮਾਰੀ ਆਈ, ਉਹਦੇ ਵਿੱਚ ਲੋਕ ਜਿਹੜੇ ਸਭ ਅੰਦਰ ਸੀਗੇ, ਘਰਾਂ ਦੇ ਵਿੱਚ ਬੈਠੇ। ਪ੍ਰਸ਼ਾਸਨ ਵੱਲੋਂ ਹੁਕਮ ਸੀ, ਪੁਲਿਸ ਵੱਲੋਂ ਹੁਕਮ ਸੀ ਕਿ ਕਿਸੇ ਨੇ ਬਾਹਰ ਨਹੀਂ ਨਿਕਲਣਾ। ਪਰ ਸਾਨੂੰ ਅ, ਅਨਾਜ ਭੇਜਣ ਦੀ ਲੋੜ ਪੈ ਗਈ, ਕੇਂਦਰ ਸਰਕਾਰ ਨੂੰ ਲੋੜ ਪੈ ਗਈ ਵੀ ਅਨਾਜ ਪਹੁੰਚਾਉਣਾ ਹੈ। ਸਾਡੇ ਜਿਹੜੇ ਮਜ਼ਦੂਰਾਂ ਨੂੰ ਘਰਾਂ ਵਿੱਚੋਂ ਬਾਹਰ ਕੱਢ ਕੇ ਸਾਡੇ ਤੋਂ ਸਪੈਸ਼ਲਾਂ ਭਰਾਈਆਂ ਗਈਆਂ ਧੱਕੇ ਨਾਲ। ਚਲੋ ਅਸੀਂ ਸੋਚਿਆ ਵੀ ਚੱਲ ਅਨਾਜ ਦੇ ਨਾਲ ਲੋਕ ਭੁੱਖਮਰੀ ਦਾ ਸ਼ਿਕਾਰ ਹੋਣਗੇ। ਅਸੀਂ ਮੋਢੇ ਤੇ ਅਨਾਜ ਗੱਟਾ ਚੱਕ ਕੇ ਦੇਸ਼ ਦੇ ਕੋਨੇ-ਕੋਨੇ ਤੱਕ ਸਪੈਸ਼ਲ ਰਾਹੀਂ ਅਨਾਜ ਪਹੁੰਚਾਇਆ। ਪਰ ਕੇਂਦ- ਜਿਹੜੀ ਪੰਜਾਬ ਸਰਕਾਰ ਸੀ, ਕਾਂਗਰਸ ਸਰਕਾਰ ਸੀ, ਉਸ ਵਕਤ ਜਿਹੜਾ ਅਸੀਂ ਰੇਟ ਲੈ ਰਹੇ ਸੀ, ਉਹ ਰੇਟ ਵੀ ਸਾਡਾ ਅੱਧਾ ਕਰ- ਕਰਕੇ ਰੱਖਤਾ, ਸਾਡਾ ਨੁਕਸਾਨ ਕੀਤਾ। ਸਾਨੂੰ ਇਹ ਗਿਫਟ ਦਿੱਤਾ ਕਾਂਗਰਸ ਸਰਕਾਰ ਨੇ। ਪਰ ਜਦੋਂ ਹੁਣ ਆ ਜਿਹੜੀਆਂ ਦੋ ਹਜ਼ਾਰ ਸਤਾਰਾਂ ਦੇ ਵਿੱਚ ਚੋਣਾਂ ਹੋਣੀਆਂ ਸੀ ਹੁਣ ਇਹਦੇ ਬਾਈ 'ਚ, ਇਹਦੇ ਵਿੱਚ ਇਹੀ ਅ, ਜਿਹੜੇ ਮੁੱਖ ਮੰਤਰੀ ਅੱਜ Bhagwant Maan ਨੇ, ਇਹਨਾਂ ਨੇ ਸੰਗਰੂਰ ਦੇ ਡਿਪੂ ਵਿੱਚ ਆ ਕੇ ਵਾਅਦਾ ਕਰਿਆ ਸੀ ਕਿ ਤੁਹਾਡਾ ਠੇਕੇਦਾਰ ਸਿਸਟਮ ਖਤਮ ਕਰਾਵਾਂਗੇ, ਤੁਸੀਂ ਸਰਕਾਰ ਬਣਾਓ। ਪਰ ਜਿਹੜੇ ਲੋਕ ਦੁਖੀ ਹੁੰਦੇ ਨੇ ਸਰਕਾਰਾਂ ਤੋਂ, ਸਾਨੂੰ ਵੀ ਐ ਸੀ ਵੀ ਚੱਲ ਇਹ Aam Aadmi Party ਆ, ਸਾਡਾ ਕੁਛ ਨਾ ਕੁਛ ਕਰੂਗੀ। ਇਹਨਾਂ ਨੇ ਵੀ ਠੇਕੇਦਾਰ ਕੀ ਸਿਸਟਮ ਖਤਮ ਨੇ ਢਾਈ ਸਾਲ ਹੋ ਗਏ ਨੇ, ਅੱਜ ਤੱਕ ਇੱਕ ਮਜ਼ਦੂਰ ਦੇ ਪ੍ਰਤੀ ਇਹਨਾਂ ਨੇ ਇੱਕ ਸ਼ਬਦ ਵੀ ਬੋ- ਨਹੀਂ ਬੋਲਿਆ ਅੱਜ ਤੱਕ। ਜੋ ਕੁਛ ਇਹਨਾਂ ਵੱਡੇ ਵਪਾਰੀਆਂ ਦੀ ਮਦਦ ਕਰ ਰਹੇ ਨੇ, ਪਰ ਸਾਡੀ ਗਰੀਬਾਂ ਦੇ ਵਾਸਤੇ ਕੁਛ ਨਹੀਂ। ਤਰਸਯੋਗ ਸਾਡੀ ਹਾਲਤ ਬਣੀ ਹੋਈ। ਅਸੀਂ ਇੱਕ ਜਿਹੜਾ ਸੱਤ- ਪਹਿਲੇ ਮਹੀਨੇ ਦੀ ਸੱਤ ਤਰੀਕ ਤੋਂ ਅਸੀਂ ਧਰਨਾ ਲਗਾਇਆ ਹੋਇਆ ਇੱਥੇ। ਸਾਡੀ ਇਹ ਸਰਕਾਰ ਨੇ ਜਦੋਂ ਨਾ ਸੁਣੀ, ਹਾਰ ਕੇ ਅਸੀਂ ਤੀਸਰੇ ਮਹੀਨੇ ਦੀ ਪੰਜ ਤਰੀਕ ਨੂੰ ਵੱਡਾ ਰੋਸ ਪ੍ਰਦਰਸ਼ਨ ਕੀਤਾ, ਜਿਹਦੇ ਤੇ ਇਸ ਜਿਹੜੀ Bhagwant Maan ਦੀ ਸਰਕਾਰ ਦੇ ਜਿਹਨਾਂ ਨੇ ਇਹਨਾਂ ਦੇ ਪੁਲਿਸ ਨੇ ਸਾਡੇ ਤੇ ਇੰਨਾ ਲਾਠੀ ਚਾਰਜ ਕੀਤਾ ਕਿ ਅੱਜ ਦੇਸ਼ ਦੇ ਵਿੱਚੋਂ ਆਵਾਜ਼ ਆਈ ਵੀ ਇਹਨਾਂ ਤੇ ਅਤਿਆਚਾਰ ਹੋ ਗਿਆ। ਪਰ ਫਿਰ ਵੀ ਇਸ ਸਰਕਾਰ ਨੇ ਸਾਡੀ ਕੋਈ ਗੱਲ ਨਹੀਂ ਸੁਣੀ। ਹੁਣ ਸਾਡੀ ਲਗਾਤਾਰ ਮੰਤਰੀਆਂ ਨਾਲ ਗੱਲਬਾਤ ਹੋਣ ਤੇ ਇਹ ਕਹਿੰਦੇ ਵੀ ਕੇਂਦਰ ਸਰਕਾਰ ਕਰੂਗੀ ਤੁਹਾਡਾ ਮਸਲਾ ਹੱਲ। ਜਦੋਂ ਸਾਡੀ ਸੋਲਾਂ ਤਰੀਕ ਨੂੰ ਕੇਂਦਰ ਸਰਕਾਰ ਕ੍ਰਿਸ਼ੀ ਭਵਨ ਪ੍ਰਮੁੱਖ ਸਕੱਤਰ ਨਾਲ ਮੀਟਿੰਗ ਹੋਈ, ਉਹਨਾਂ ਨੇ ਕਹਿਤਾ ਵੀ ਅਸੀਂ ਤੁਹਾਨੂੰ ਹੁਕਮ ਕਰਦੇ ਹਾਂ ਕਿ ਤੁਸੀਂ ਇਹਨਾਂ ਦੀ ਮੰਗਾਂ ਜਿਹੜੀਆਂ ਨੇ, ਅਸੀਂ ਤੁਹਾਨੂੰ ਪੰਜਾਹ ਪਰਸੈਂਟ ਦਿੰਦੇ ਹਾਂ, ਇਹਨਾਂ ਨੂੰ ਦੇ ਕੇ ਪਾਲਿਸੀ ਬਣਾ ਦਿਓ। ਪਰ ਹੁਣ ਵੀ ਸਾਡੀ ਜਿਹੜੀ ਇੱਕ ਇਹ ਪ੍ਰਸ਼ਾਸਨ ਹੈ, ਮੰਨ ਲਓ ਜਿਹੜੇ ਮੰਤਰੀ ਮੰਡਲ ਤੇ ਕਹਿ ਰਿਹਾ ਵੀ ਚੋਣ ਜਾਬਤਾ ਲੱਗਿਆ ਹੈ, ਸਭ ਕੁਝ ਕਰ ਸਕਦੇ ਨੇ, ਚ- ਚੋਣ ਕਮਿਸ਼ਨ ਦੀ ਇਜਾਜ਼ਤ ਲੈ ਕੇ ਸਭ ਕੁਝ ਹੋ ਜਾਂਦਾ ਹੈ। ਪਰ ਇਹ ਸਾਡਾ ਸਾਨੂੰ ਲੱਗਦਾ ਜਿੱਥੋਂ ਤੱਕ ਵੀ ਇਹ ਪੰਜਾਬ ਦੇ ਪਾਲੇ ਵਿੱਚ ਗੇਂਦ ਸੱਟੀ ਗਈ ਸੀ, ਪਰ ਇਹ ਨਹੀਂ ਚਾਹੁੰਦੇ ਵੀ ਸਾਡਾ ਜੋ ਇਹ ਜਿਹੜਾ ਸਾਡੀਆਂ ਮੰਗਾਂ ਨੇ ਪੂਰੀਆਂ ਕਰਨਾ। ਹੁਣ ਤੀਹ ਛੇ ਤੱਕ ਇਹ ਚੁੱਪ ਕਰਕੇ ਬੈਠੇ ਨੇ। ਇਹਨਾਂ ਚੋਣਾਂ ਲੈ ਕੇ ਪਹਿਲਾਂ ਸਾਡਾ ਕਣਕ ਦਾ ਸੀਜ਼ਨ ਲਗਾਤਾ, ਹੁਣ ਇਹਨਾਂ ਨੇ ਚੋਣਾਂ ਲਗਾ ਦੇਣੀਆਂ ਨੇ, ਕਰਨਾ ਕੁਝ ਵੀ ਨਹੀਂ। ਇਸ ਕਰਕੇ ਅੱਜ ਸਾਡਾ ਫਿਰ ਸਾਡੇ ਅੰਦਰ ਜਿਹੜੀ ਹੈ ਜਾਗਰਤੀ ਪੈਦਾ ਹੋਈ ਵੀ ਇਹ ਸਰਕਾਰ ਕੁਝ ਕਰ ਨਹੀਂ, ਕੁਛ ਨਾ ਕੁਛ ਕਰੀਏ। ਇਸ ਲਈ ਅੱਜ ਫਿਰ ਅਸੀਂ ਨਾਅਰੇਬਾਜ਼ੀ ਕੀਤੀ ਹੈ। ਕੱਲ੍ਹ ਨੂੰ ਸ਼ਾਇਦ ਅਸੀਂ ਫਿਰ ਅੰਦਰ Bhagwant Maan ਦੀ ਕੋਠੀ ਵੱਲ ਕੂਚ ਕਰਾਂਗੇ। ਅਸੀਂ ਹੁਣ ਮਿੱਥਿਆ ਹੈ ਵੀ ਅਸੀਂ ਚੁੱਪ ਕਰਕੇ ਨਹੀਂ ਬੈਠਾਂਗੇ। ਜਿੰਨਾ ਚਿਰ ਸਾਡੀਆਂ ਮੰਗਾਂ ਨਹੀਂ ਪੂਰੀਆਂ ਹੁੰਦੀਆਂ, ਓਨਾ ਚਿਰ ਤੱਕ ਅਸੀਂ ਇਹੋ ਹੀ ਰੋਸ ਪ੍ਰਦਰਸ਼ਨ ਕਰਾਂਗੇ ਜੀ।
Bhagwant Maan ਕਹਿੰਦੇ, ਤੁਸੀਂ ਕਹਿ ਰਹੇ ਹੋ ਕਿ ਮਜ਼ਦੂਰਾਂ ਦੀ ਗੱਲ ਨਹੀਂ ਕੀਤੀ, ਉਹ ਕਹਿੰਦੇ ਅਸੀਂ ਤਾਂ ਗਰੀਬਾਂ ਨੂੰ ਬਿਜਲੀ ਵੀ ਫ੍ਰੀ ਦਿੰਨੇ ਆ, ਆਟਾ ਵੀ ਘਰੋਂ ਘਰ ਪਹੁੰਚਾ ਰਹੇ ਹਾਂ।
ਪਹਿਲੀ ਗੱਲ ਤਾਂ ਇਹ ਹੈ ਜੀ, ਜੋ ਬਿਜਲੀ ਮੁਫਤ ਦਿੰਦੇ ਹੈਗੇ, ਇਹ ਸੈਂਟਰ ਗਵਰਨਮੈਂਟ ਦੀ ਸਕੀਮ ਹੈ। ਆਟਾ ਆਟਾ ਦਿੰਦੇ ਆ, ਗਰੀਬਾਂ ਨੂੰ ਤਾਂ ਆਟਾ ਮਿਲ ਨਹੀਂ ਰਿਹਾ ਹੈਗਾ, ਉਹਨਾਂ ਦੇ ਕਾਰਡ ਵੀ ਕੱਟੇ ਗਏ ਆਗੇ। ਤੇ ਜੋ ਮੰਨ ਲਾ ਜ਼ਿਮੀਂਦਾਰ ਭਰਾਵਾਂ ਦੇ ਆ, ਉਹਨਾਂ ਦੇ ਨਾਲ
ਬਿਜਲੀ ਤਾਂ ਪੰਜਾਬ ਸਰਕਾਰ ਦੀ ਹੈ।
ਪੰਜਾਬ ਸਰਕਾਰ ਦੀ ਹੈ, ਲੇਕਿਨ ਹੁਣ ਪੂਰੀ ਨਹੀਂ ਮਿਲ ਰਹੀ ਗੀ ਜੀ।
ਨਹੀਂ, ਸਾਰਿਆਂ ਨੂੰ ਨਹੀਂ ਮਿਲ ਰਹੀ।
ਹਾਂ ਜੀ।
ਤਾਂ ਕਿਵੇਂ ਦੇਖਦੇ ਹੋ ਬਾਈ ਜੀ, ਤੁਸੀਂ ਕੀ ਕਹਿਣਾ ਚਾਹੋਗੇ ਕਿ Bhagwant Maan ਨੇ, ਜਿਵੇਂ ਬਾਈ ਜੀ ਨੇ ਦੱਸਿਆ ਕਿ ਤੁਹਾਡੇ ਨਾਲ ਪਹਿਲਾਂ ਵਾਅਦੇ ਕੀਤੇ ਕਿ ਅਸੀਂ ਜਿਹੜਾ ਤੁਹਾਡੀ ਜਿਹੜੀਆਂ ਮੰਗਾਂ ਪੂਰੀਆਂ ਕਰਾਂਗੇ, ਤਾਂ ਹੁਣ ਢਾਈ ਸਾਲ ਹੋ ਗਏ, ਵਾਅਦੇ ਪੂਰੇ ਕਰ ਨਹੀਂ ਰਹੇ?
ਸਾਡੀ ਸਭ ਤੋਂ ਪਹਿਲਾਂ ਤਾਂ ਤੁਹਾਡਾ ਧੰਨਵਾਦ ਕਰਦੇ ਹਾਂ ਜੀ, ਜੋ ਮਜ਼ਦੂਰਾਂ ਦਾ ਤੁਸੀਂ ਨੇ ਦੁੱਖ ਦਰਦ ਸਮਝ ਕੇ ਇੱਥੇ ਸਾਡੀ ਗੱਲਬਾਤ ਪੁੱਛੀ ਸਾਥੋਂ। ਸਾਡੇ ਨਾਲ ਇਸ Bhagwant Maan ਸੱਥਾਂ ਦੇ ਵਿੱਚ ਜਾ ਕੇ ਕਹਿਣਾ ਹੁੰਦਾ ਸੀ ਵੀ ਆਮ ਲੋਕਾਂ ਦੀ ਸਰਕਾਰ ਹੈ ਇਹ, ਆਮ ਲੋਕਾਂ ਦੀ ਸੁਣਵਾਈ ਹੋਊਗੀ। ਅੱਜ ਤੱਕ ਇਹ ਆਮ ਲੋਕਾਂ ਦੇ ਵਿੱਚ ਜਾ ਕੇ ਵੀ ਨਹੀਂ ਖੜਿਆ। ਕਿੱਥੇ ਗਰੀਬਾਂ ਦਾ ਦੁੱਖ ਦਰਦ ਤਾਂ ਕੀ ਪੁੱਛਣਾ ਸੀ ਇਹਨੇ। ਜੋ ਸਾਨੂੰ ਅਸੀਂ ਇਹੀ ਮੰਗ ਕਰਦੇ ਹਾਂ ਪੰਜਾਬ ਸਰਕਾਰ ਤੋਂ ਵੀ ਜੋ ਸੈਂਟਰ ਸਿੱਧਾ ਦੇ ਰਿਹਾ ਪੰਜਾਹ ਪਰਸੈਂਟ, ਸਾਡਾ ਠੇਕੇਦਾਰ ਦੇਣ ਦੀ ਬਜਾਏ ਸਾਨੂੰ ਮਜ਼ਦੂਰਾਂ ਨੂੰ ਸਿੱਧੀ ਮਜ਼ਦੂਰੀ ਦਿੱਤੀ ਜਾਵੇ, ਕਿਉਂਕਿ ਜ਼ਿੰਮੇਵਾਰੀ ਸਾਡੀ ਹੈ ਜੀ। ਰਾਤਾਂ ਨੂੰ ਬਾਰਾਂ ਬਾਰਾਂ ਵਜੇ ਤੱਕ ਸਪੈਸ਼ਲਾਂ ਭਰਦੇ ਆ, ਸਪੈਸ਼ਲਾਂ ਭਰ ਕੇ ਜੋ ਸੀਜ਼ਨ ਹੁਣ ਕਣਕ ਦਾ ਚੱਲ ਰਿਹਾ, ਹੁਣ ਵੀ ਕਣਕ ਦੀ ਧੁੱਪ ਵਿੱਚ ਸਾਡੇ ਮਜ਼ਦੂਰਾਂ ਨੇ ਸੀਜ਼ਨ ਲਾ ਕੇ ਤਾਂ ਮੰਨ ਕੇ ਇਹੀ ਮੰਗ ਕਰਦੇ ਆ। ਚਾਰ ਮਹੀਨਿਆਂ ਤੋਂ ਉੱਪਰ ਹੋ ਚੱਲਿਆ ਸਾਡੇ ਇੱਥੇ ਧਰਨਾ ਲੱਗੇ ਨੂੰ, ਸਾਡਾ ਕਿਸੇ ਮੰਤਰੀ ਨੇ ਜਾਂ ਮੁੱਖ ਮੰਤਰੀ ਨੇ ਅੱਜ ਤੱਕ ਆਵਾਜ਼ ਵੀ ਨਹੀਂ ਸਾਡੀ ਬੁਲੰਦ ਕੀਤੀ ਵੀ ਮਜ਼ਦੂਰਾਂ ਨੂੰ ਅਸੀਂ ਵੀ ਭਾਈ ਇਹ ਪੰਜਾਹ ਪਰਸੈਂਟ ਜੋ ਸੈਂਟਰ ਸਰਕਾਰ ਦਿੰਦੀ ਹੈ ਵੀ ਇਹਨਾਂ ਨੂੰ ਸਿੱਧਾ ਦਿੱਤਾ ਜਾਵੇ। ਸਾਡੇ ਇਹ ਚਾਲਾਂ ਚੱਲ ਰਹੇ ਨੇ। ਪਹਿਲਾਂ ਸਾਡੇ ਨਾਲ ਉਹ ਨਹੀਂ ਗੱਲ ਕੀਤੀ, ਫਿਰ ਕਹਿੰਦੇ ਜੀ ਚੋਣ ਜਾਬਤਾ ਲੱਗ ਗਿਆ, ਹੁਣ ਕਹਿੰਦੇ ਚੋਣਾਂ ਲੰਘ ਜਾਣ ਦੇ। ਸਾਨੂੰ ਇਹਨਾਂ ਤੇ ਕੋਈ ਵਿਸ਼ਵਾਸ ਨਹੀਂ ਜੀ ਵੀ ਇਹ ਸਾਨੂੰ ਮਜ਼ਦੂਰਾਂ ਨੂੰ ਜਿਹੜੀ ਕਿਰਤ ਕਰਦੇ ਆ ਦਿਨ ਰਾਤ ਵੀ ਉਹ ਸਾਡੀ ਦਿੱਤੀ ਜਾਵੇ। ਲੁੱਟ ਨੇ ਸਾਨੂੰ ਪੋਲਾ ਪਾ ਛੱਡਿਆ, ਕੋਈ ਅਸੀਂ ਪੂਰਾ ਜਵਾਕਾਂ ਦਾ ਪਾਲਣ ਨਹੀਂ ਕਰ ਸਕਦੇ। ਜੋ ਸਤਾਰਾਂ ਸਤਾਰਾਂ ਬੱਬ ਤੇ ਟੈਂਡਰ ਪਾਏ ਜਾ ਰਹੇ ਨੇ, ਸੈਂਟਰ ਸਰਕਾਰ ਪੰਜਾਹ ਪਰਸੈਂਟ ਦਿੰਦੀ ਹੈ। ਸੈਂਟਰ ਸਰਕਾਰ ਇਹ ਕਹਿੰਦੀ ਹੈ ਵੀ ਜਦੋਂ ਤੁਹਾਨੂੰ ਅਸੀਂ ਪੰਜਾਹ ਪਰਸੈਂਟ ਦਿੱਤਾ ਵੀ ਇਹ ਮਜ਼ਦੂਰਾਂ ਨੂੰ ਸਿੱਧਾ ਦਿਓ, ਵੀ ਇਹਨਾਂ ਦੀਆਂ ਥ੍ਰੀ ਮੈਂਬਰੀਆਂ ਬਣਾ ਕੇ ਇਹਨਾਂ ਦਾ ਕੰਮ ਇਹਨਾਂ ਨੂੰ ਸੰਭਾਓ। ਇਹਨਾਂ ਨੂੰ ਲੀਡਰਾਂ ਨੂੰ ਤੇ ਮੋਟਾ ਅਫਸਰਾਂ ਨੂੰ ਪੈਸਾ ਚੜਾਵਾ ਚੜਦਾ ਜੀ, ਇਸ ਕਰਕੇ ਸਾਡੀ ਮਜ਼ਦੂਰਾਂ ਦੀ ਕੋਈ ਗੱਲ ਨਹੀਂ ਸੁਣੀ ਜਾ ਰਹੀ। ਚਾਰ ਮਹੀਨਿਆਂ ਤੋਂ ਉੱਪਰ ਹੋ ਚੱਲਿਆ ਇੱਥੇ ਧਰਨਾ ਲੱਗੇ ਨੂੰ, ਅਸੀਂ ਉਵੇਂ ਜ਼ਿਕਰੀ ਇੱਥੇ ਕੜਕੜੀ ਠੰਡ ਵਿੱਚ ਬੈਠੇ ਰਹੇ ਹਾਂ ਤੇ ਹੁਣ ਧੁੱਪ ਵਿੱਚ ਬੈਠੇ ਰਹੇ ਹਾਂ, ਕੋਈ ਅੱਜ ਤੱਕ ਸਾਡੀ ਕਿਸੇ ਨੇ ਆ ਕੇ ਬਾਤ ਨਹੀਂ ਪੁੱਛੀ ਜੀ।
ਬਾਤ ਨਹੀਂ ਪੁੱਛੀ। ਬਾਈ ਜੀ, ਕਿਵੇਂ ਦੇਖਦੇ ਹੋ ਜੇ ਇਹ ਗੱਲ ਕਹੀ ਜਾਂਦੀ ਹੈ ਕਿ ਕਿਸਾਨਾਂ ਦੇ ਖਾਤੇ ਦੇ ਵਿੱਚ ਸਿੱਧੇ ਪੈਸੇ ਸਰਕਾਰ ਪਾਉਂਦੀ ਹੈ, ਤਾਂ ਫਿਰ ਮਜ਼ਦੂਰਾਂ ਦੇ ਖਾਤੇ 'ਚ ਕਿਉਂ ਨਹੀਂ?
ਇਹ ਸਭ ਤੋਂ ਪਹਿਲਾਂ ਤਾਂ ਆਪ ਜੀ ਚੈਨਲ ਦਾ ਧੰਨਵਾਦ ਕਰਦੇ ਹਾਂ ਜੀ। ਅਸੀਂ ਤਾਂ ਸਰਕਾਰ ਨੂੰ ਇਹ ਕਹਿੰਦੇ ਹਾਂ ਵੀ ਜਦੋਂ ਮਜ਼ਦੂਰ ਖਾ- ਕਿਸਾਨਾਂ ਦੇ ਖਾਤੇ 'ਚ ਸਿੱਧੇ ਪੈਸੇ ਪੈ ਸਕਦੇ ਨੇ, ਮਜ਼ਦੂਰਾਂ ਦੇ ਖਾਤੇ 'ਚ ਕਿਉਂ ਨਹੀਂ ਪੈ ਸਕਦੇ? ਇਹ ਇਹ Bhagwant Maan ਦੇ ਚਾਲਾਂ ਨੇ, ਇਹ ਮਜ਼ਦੂਰਾਂ ਨੂੰ ਪੈਸਾ ਦੇ ਰਿਹਾ ਤੇ ਗਰੀਬਾਂ ਦੀ ਕੋਈ ਸੁਣਵਾਈ ਨਹੀਂ ਕਰ ਰਿਹਾ। ਇਹ ਆਪਦੇ ਕੰਨੀ ਉਹੀ ਅੰਨੇ ਵਾਲੀ ਗੱਲ ਹੈ ਜੀ, ਮੁੜ ਤੋਂ ਘਰ ਦਾ ਮੁੰਡਾ ਮੁੜ ਮੁੜ ਰੋੜੀਆਂ ਘਰ ਦੇ ਨੂੰ ਦਿੰਦਾ ਜੀ। ਇਹ ਗਰੀਬਾਂ ਦੀ ਕੋਈ ਗੱਲਬਾਤ ਨਹੀਂ ਸੁਣ ਰਿਹਾ ਜੀ। ਤੁਹਾਨੂੰ।
ਹਾਂਜੀ ਬਾਪੂ ਜੀ।
ਹਾਂਜੀ।
ਕੀ ਕਹਿਣਾ, ਕਿ ਕਿਵੇਂ ਦੇਖਦੇ ਹੋ ਕਿ ਕਿਸਾਨਾਂ ਦੇ ਖਾਤੇ ਦੇ ਵਿੱਚ ਤਾਂ ਸਿੱਧੇ ਕਹਿੰਦੇ ਪੈਸੇ ਪੈ ਪੈ ਜਾਂਦੇ ਆ, ਪਰ ਮਜ਼ਦੂਰਾਂ ਦੇ ਖਾਤੇ ਦੇ ਵਿੱਚ ਕਿਉਂ ਨਹੀਂ?
ਇਹ ਜੀ ਜਿਹੜਾ ਸਿਸਟਮ ਬਣਾਇਆ ਹੈ, ਠੇਕੇਦਾਰੀ ਸਿਸਟਮ, ਇਹ ਬਣਾਇਆ ਕਿ ਮਜ਼ਦੂਰਾਂ ਨੂੰ ਕੁਝ ਦਿਓ ਹੀ ਨਾ, ਟੈਂਡਰ ਲਿਆਏ, ਕੰਮ ਕਰਾ। ਅਸੀਂ ਇਹ ਕਹਿੰਦੇ ਆ ਵੀ ਠੇਕੇਦਾਰੀ ਸਿਸਟਮ ਨੂੰ ਖਤਮ ਕਰਕੇ ਸਾਨੂੰ ਸਿੱਧੀ ਪੇਮੈਂਟ ਦਿੱਤੀ ਜਾਏ। ਇਹ ਸਰਕਾਰ ਦਾ ਕੰਮ ਹੈ। ਅਸੀਂ ਸਿੱਧੀ ਪੇਮੈਂਟ ਲਵਾਂਗੇ, ਇਹ ਤੋਂ ਬਾਅਦ ਅਸੀਂ ਠੇਕੇਦਾਰਾਂ ਦਾ ਕੰਮ ਨਹੀਂ ਕਰਾਂਗੇ। ਇਹ ਸਾਡੀ ਬੇਨਤੀ ਹੈ ਕਿ Bhagwant Maan ਆਪਦੀ ਹੋਸ਼ ਸੰਭਾਲੇ ਤੇ ਉਹਨਾਂ ਨੂੰ ਅਫਸਰਾਂ ਨੂੰ ਤਾੜੇ, ਸਾਡਾ ਕੰਮ ਕਰਵਾਵੇ, ਨਹੀਂ ਤਾਂ ਫਿਰ ਸਾਡੇ ਕੋਲ ਤਾਂ ਜਿੰਦਾਬਾਦ ਤੇ ਮੁਰਦਾਬਾਦ ਹੀ।
ਚਲੋ, ਤੁਹਾਡਾ ਮੰਤਰੀ ਜਿਹੜਾ ਕਟਾਰੂ ਚੱਕ ਹੈ, ਹਾਲਾਂਕਿ ਬਹੁਤ ਵਿਵਾਦਾਂ 'ਚ ਰਿਹਾ, ਉਹਦੇ ਨਾਲ ਨਹੀਂ ਤੁਹਾਡੀ ਮੀਟਿੰਗ ਹੋਈ?
ਮੀਟਿੰਗਾਂ ਹੋਈਆਂ ਨੇ, ਬਹੁਤ ਮ- ਮੀਟਿੰਗਾਂ ਹੋਈਆਂ, ਪਹਿਲਾਂ ਵੀ ਹੋਈਆਂ ਮੀਟਿੰਗਾਂ, ਪਰ ਉਹ ਕਹਿੰਦਾ ਜੀ ਅਫਸਰਸ਼ਾਹੀ ਕਰਨਗੇ। ਬਾਹਰ ਦੇ ਜਿਹੜੇ ਤਾਮਿਲਨਾਡੂ ਚਲੇ ਜਾਓ, ਆਂਧਰਾ ਪ੍ਰਦੇਸ਼, ਇੱਧਰ ਛੱਬੀ ਰੁਪਏ ਕੁਇੰਟਲ ਰੇਟ ਚੱਲ ਰਿਹਾ। ਸਾਰੇ ਉਹਨਾਂ ਨੂੰ ਜ- ਜਿਹੜੇ ਅਸੀਂ ਕਾਗਜ਼ ਵੀ ਤਿਆਰ ਕਰ, ਜਿਹੜੇ ਡਾਕੂਮੈਂਟ ਸਾਰੇ ਲਿਆ ਕੇ ਦਿੱਤੇ, ਉਹਨਾਂ ਨੇ ਕਮੇਟੀ ਬਣਾਈ ਸੀਗੀ ਜਿਹਦੇ ਵਿੱਚ ਅਮਨ ਅਰੋੜਾ ਜੀ, ਕੁਲਦੀਪ ਧਾਲੀਵਾਲ ਜੀ ਤੇ ਜਿਹੜੇ ਆਪਣੇ ਮੈਡਮ ਅ, ਇਸ ਕਿਰਤ ਵਿਭਾਗ ਦੀ ਅਨਮੋਲ ਗਗਨ ਜੀ, ਇਹਨਾਂ ਨੇ ਡਿਊਟੀ ਲਾਈ ਸੀ। ਇਹਨਾਂ ਨੇ ਕਮ- ਜਿਹੜਾ ਇੱਕ ਡਾਇਰੈਕਟਰ ਸੀ ਘਨਸ਼ਾਮ ਥੋਰੀ ਜੀ, ਉਹਨੇ ਡਿਊਟੀ ਲਾਈ ਸੀ। ਜਦੋਂ ਉਹਨਾਂ ਨੇ ਸਾਰੀ ਫਾਈਲ ਤਿਆਰ ਕਰੀ, ਉਹਨਾਂ ਤੇ ਬਦਲੀ ਕਰਤੀ ਜੀ। ਉਸ ਤੋਂ ਬਾਅਦ ਫਿਰ ਇਹ ਚਲੇ ਗਏ ਉਧਰ ਗੁਜਰਾਤ ਦੇ ਵਿੱਚ ਜਿਹੜੇ ਚੋਣ ਸੀਗੇ ਜੀ, ਇਹ ਡਾਇਰੈਕਟਰ ਨੂੰ ਉਧਰ ਭੇਜਤਾ ਜੀ। ਸਾਡਾ ਕੰਮ ਇਹੀ ਲਮਕਾਤਾ ਜੀ ਇਹਨਾਂ ਨੇ।
ਹੁਣ ਚੋਣਾਂ ਆ ਗਈਆਂ ਨੇ, ਚੋਣਾਂ ਚੱਲ ਰਹੀਆਂ ਨੇ, ਤੁਸੀਂ ਮੁੱਖ ਮੰਤਰੀ ਦੇ ਜ਼ਿਲ੍ਹੇ ਦੇ ਵਿੱਚ ਬੈਠੇ ਹੋ, ਇੱਥੋਂ ਦੇ ਦੋ ਤਿੰਨ ਮੰਤਰੀ ਵੀ ਹੈ, ਇੱਕ ਮੰਤਰੀ ਅਮਨ ਅਰੋੜਾ ਤੁਸੀਂ ਨਾਂ ਲੈ ਕੇ ਹਟੇ ਹੋ, ਸਬਕ ਸਿਖਾਓਗੇ ਫਿਰ?
ਸਬਕ ਸਿਖਾਇਆ ਹੀ ਹੈ ਜੀ। ਅਸੀਂ ਹੁਣ ਤੱਕ ਵੀ ਕਹਿੰਦੇ ਸਾਂ ਵੀ ਦੇਖੋ ਸਰਕਾਰ ਚੱਲ ਰਹੀ ਹੈ, ਸਰਕਾਰ ਦਾ ਫਰਜ਼ ਹੁੰਦਾ ਲੋਕਾਂ ਦਾ ਦਰਦ ਪਛਾਣਨਾ, ਪਰ ਇਹਨਾਂ ਨੇ ਅਜੇ ਤੱਕ ਸਾਡਾ ਦਰਦ ਨਹੀਂ ਸੰਭਾਲਿਆ। ਮੁੱਖ ਮੰਤਰੀ ਸਾਹਿਬ ਇੱਥੋਂ ਤਿੰਨ ਚਾਰ ਵੀ ਆਪ ਆਪ ਲੰਘ ਗਏ ਨਹੀਂ ਟੱਪ ਕੇ ਕੋਲ, ਸਾਨੂੰ ਨਹੀਂ ਬੁਲਾਇਆ।
ਤੁਹਾਡੇ ਕੋਲ ਦੀ
ਉਹਨਾਂ ਦਾ ਫਰਜ਼ ਬਣਦਾ ਸੀ, ਚਲੇ ਇਹਨਾਂ ਨੇ ਕਿਉਂ ਧਰਨਾ ਲਾਇਆ, ਕੁਛ ਨਾ ਕੁਛ ਸਾਨੂੰ ਆ- ਆਸ਼ਵਾਸਨ ਦੇ ਕੇ ਜਾਂਦੇ। ਸਾਡੇ ਮਨ ਅੰਦਰ ਹੁੰਦਾ ਵੀ ਕਿਸੇ ਨੂੰ ਤਾਂ ਵੋਟ ਪਾਉਣੀ ਪਾਉਣੀ ਹੈ। ਇੱਕ ਜਿਹੜੀ ਵੋਟ ਹੈ ਇਹ ਤਾਂ ਇੱਕ
ਤੁਸੀਂ ਰੋਕ ਲੈਣਾ ਸੀ, ਮੁੱਖ ਮੰਤਰੀ ਤਾਂ ਕਹਿੰਦੇ ਮੈਨੂੰ ਤਾਂ ਕੋਈ ਵੀ ਬਾਈ ਕਹਿ ਕੇ ਰੋਕ ਲੈਂਦਾ।
ਬਈ ਸਾਡੇ ਤਾਂ ਨਹੀਂ ਰੁਕਦੇ ਜੀ। ਸਾਡੇ ਤਾਂ ਅਸੀਂ ਇੱਕ ਦਿਨ ਸੱਦ ਲਿਆ ਕੋਠੀ ਦੇ ਵਿੱਚ ਜੀ, ਉੱਥੇ ਤਿੰਨ ਘੰਟੇ ਇੰਤਜ਼ਾਰ ਕਰਦੇ ਰਹੇ ਪਰ ਫਿਰ ਵੀ ਨਹੀਂ ਮਿਲੇ ਸਾਨੂੰ। ਨਾਲੇ ਬਿਠਾਈ ਰੱਖਿਆ ਤਿੰਨ ਘੰਟੇ ਅੰਦਰ ਕੋਠੀ ਵਿੱਚ, ਫਿਰ ਵੀ ਨਹੀਂ ਮਿਲੇ ਸਾਨੂੰ ਜੀ।
ਅੱਛਾ,
ਇਹ ਤਾਂ ਸਾਡੇ ਕੋਲ ਹੁਣ ਇੱਕ ਐਟਮ ਬੰਬ ਹੈ, ਡਾਕਟਰ ਭੀਮ ਰਾਓ ਅੰਬੇਡਕਰ ਨੇ ਜੋ ਦਿੱਤਾ ਹੈ, ਵੋਟ ਦਾ ਅਧਿਕਾਰ ਜਿਹੜਾ ਦਿੱਤਾ ਹੈ, ਉਹ ਐਟਮ ਬੰਬ ਦੇਖਦੇ ਹਾਂ ਅਸੀਂ ਕਿੱਧਰ ਕਿਹੜੇ ਪਾਸੇ ਐ- ਐਟਮ ਬੰਬ ਮਾਰਨਾ ਹੈ ਜੀ। ਹੁਣ ਜੇ ਸਾਡੀ ਇਹ ਗੱਲ ਆ ਕੇ ਹੁਣ ਵੀ ਫੜ ਲੈਣ, ਸਾਡੀ ਬਾਂਹ ਆ ਕੇ ਫੜ ਲੈਣ ਵੀ ਚੱਲ ਤੁਹਾਡਾ ਅਸੀਂ ਵਿਸ਼ਵਾਸ ਦੇਣ ਵੀ ਤੁਹਾਡਾ ਅਸੀਂ ਮਸਲਾ ਹੱਲ ਕਰਾਂਗੇ। ਮੁੱਖ ਮੰਤਰੀ ਵਿਸ਼ਵਾਸ ਦੇ ਦੇ ਸਭ ਕੁਝ ਉਹ ਹੁੰਦਾ ਵੀ ਮੁੱਖ ਮੰਤਰੀ ਨੇ ਕਹਿਤਾ ਵੀ ਗੱਲਾਂ ਕਰਨਗੇ। ਪਹਿਲਾਂ ਵੀ ਜਿਹੜੇ ਇਸ ਤਰ੍ਹਾਂ ਤਾਂ ਸਾਡੇ ਧਰਨੇ ਚੁਕਾਏ ਗਏ, ਪਹਿਲਾਂ ਭਾਰਤ ਭੂਸ਼ਣ ਆਸ਼ੂ ਸੀ, ਅਸੀਂ ਦਿੱਲੀ ਤੇ ਇੱਥੇ ਚੰਡੀਗੜ੍ਹ ਧਰਨਾ ਲਾਇਆ ਸੀ, ਉਹਨਾਂ ਵਿਸ਼ਵਾਸ ਦਵਾਤਾ ਵੀ ਅਸੀਂ ਵਿਸ਼ਵਾਸ ਕਰੋ, ਤੁ- ਤੁਸੀਂ ਧਰਨਾ ਚੱਕੋ, ਤੁਹਾਡੀ ਮੰਗਾਂ ਪੂਰੀਆਂ ਕਰਾਂਗੇ। ਪਰ ਉਸ ਤੋਂ ਬਾਅਦ ਉਹਨਾਂ ਦਾ ਉਹਨਾਂ ਵੀ ਨਹੀਂ ਕਰਿਆ ਸੀ। ਇਸ ਕਰਕੇ ਕਟਾਰੂ ਚੱਕ ਨੇ ਤਾਂ ਕੋਈ ਗੱਲ ਹੀ ਨਹੀਂ ਕ- ਅਜੇ ਤੱਕ ਕਰੀ ਵੀ ਤੁਹਾਡਾ ਅਸੀਂ ਕੰਮ ਕਰਾਂਗੇ ਜੀ।
ਤੇ ਜੇ ਬਾਈ ਜੀ ਹਲੇ ਮੰਗਾਂ ਨਹੀਂ ਮੰਨੀਆਂ ਜਾਂਦੀਆਂ, ਫਿਰ ਫਿਰ ਤੁਹਾਡਾ ਕੀ ਐਕਸ਼ਨ?
ਫਿਰ ਅਸੀਂ ਪੂਰਾ ਇਕੱਠ ਕਰਕੇ ਜੀ ਜੋ Bhagwant Maan ਦੀ ਮੁੱਖ ਮੰਤਰੀ ਦੀ ਕੋਠੀ ਹੈ, ਅਸੀਂ ਕੋਠੀ ਦਾ ਘਿਰਾਓ ਵੀ ਕਰਾਂਗੇ। ਤੋਂ ਜੋ ਸਾਡਾ ਕੋਈ ਵੀ ਪਿੰਡਾਂ ਦੇ ਵਿੱਚ ਇਹਨਾਂ ਦਾ ਜ਼ਿੰਮੇਵਾਰ ਲੀਡਰ ਜਾਊਗਾ, ਉਹਦਾ ਵੀ ਵਿਰੋਧ ਕਰਾਂਗੇ ਜੀ ਅਸੀਂ।
ਤੇ ਵੋਟਾਂ ਜਿਹੜੀਆਂ ਆ ਰਹੀਆਂ?
ਵੋਟਾਂ ਆ ਰਹੀਆਂ, ਜੇ ਸਾਡਾ ਕੰਮ ਕਰੂ ਸਰਕਾਰ ਤਾਂ ਅਸੀਂ ਵੋਟ ਇਹਨਾਂ ਨੂੰ ਪਾਵਾਂਗੇ, ਨਹੀਂ ਵੋਟ ਅਸੀਂ ਕਿਸੇ ਨੂੰ ਨਹੀਂ ਪਾਉਂਦੇ। ਵੋਟ ਪਹਿਲਾਂ ਵਾਲੀਆਂ ਸਰਕਾਰਾਂ ਨੇ ਵੀ ਸਾਡੇ ਨਾਲ ਧੋਖਾ ਕੀਤਾ ਤੇ ਹੁਣ ਵਾਲੀ ਸਰਕਾਰ ਵੀ ਜਿਹੜੀ ਆਮ ਸਰਕਾਰ ਕਹਿੰਦੇ ਸੀ ਵੀ ਆਮ ਲੋਕਾਂ ਦੀ ਸਰਕਾਰ ਹੈ, ਇਹ ਵੀ ਧੋਖਾ ਕਰਨ ਜਾ ਰਹੀ ਹੈ। ਅਸੀਂ ਵੋਟ ਕਿਸੇ ਨੂੰ ਵੀ ਨਹੀਂ ਪਾਉਂਦੇ, ਵੋਟ ਅਸੀਂ ਵਿਰੋਧ ਦੇ ਵਿੱਚ ਪਾਵਾਂਗੇ। ਜੋ ਆਪਣਾ ਉਹ ਹਾਂ, ਉਹਦਾ ਬਟਨ ਦਬਾਵਾਂਗੇ ਲੋਟਾ ਦਾ, ਲੋਟਾ ਦੇ ਬਟਨ ਨੂੰ ਦਬਾ ਕੇ ਵੋਟਾਂ ਸਾਰੀਆਂ ਪੱਲੇਦਾਰਾਂ ਦੀਆਂ ਉਹਨਾਂ ਨੂੰ ਪਾਵਾਂਗੇ।
ਲੋਟਾ ਦਾ ਬਟਨ, ਚਲੋ, ਇਹ ਸਨ ਮਜ਼ਦੂਰ ਯੂਨੀਅਨ ਦੇ ਜਿਹੜੇ ਪੱਲੇਦਾਰ ਨੇ, ਉਹਨਾਂ ਨੇ ਕਿਹਾ ਕਿ ਸਾਡੀਆਂ ਜਿਹੜੀਆਂ ਇਹ ਮੰਗਾਂ ਨੇ ਨਾ ਤਾਂ ਪਿਛਲੀਆਂ ਸਰਕਾਰਾਂ ਨੇ ਮੰਨੀਆਂ ਨੇ ਤੇ ਨਾ ਇਸ ਸਰਕਾਰ ਨੇ ਮੰਨੀਆਂ, ਔਰ ਨਾਲ ਹੀ ਨਾਲ ਉਹਨਾਂ ਨੇ ਚੇਤਾਵਨੀ ਵੀ ਦਿੱਤੀ ਹੈ ਕਿ ਜੇਕਰ ਆਉਣ ਵਾਲੇ ਦਿਨਾਂ ਦੇ ਵਿੱਚ ਇਹਨਾਂ ਦੀਆਂ ਮੰਗਾਂ ਨਾ ਮੰਨੀਆਂ ਤਾਂ ਇਹਨਾਂ ਦਾ ਪਿੰਡਾਂ ਦੇ ਵਿੱਚ ਘਿਰਾਓ ਵੀ ਕੀਤਾ ਜਾਊਗਾ ਔਰ ਵੋਟ ਦੇ ਤੌਰ ਤੇ ਵੀ ਇਹਨਾਂ ਦੀ ਜਿਹੜੀ ਆ ਵਿਰੋਧਤਾ ਕੀਤੀ ਜਾਊ। ਕੈਮਰਾਮੈਨ ਅੰਕੁਸ਼ ਦੇ ਨਾਲ ਸੁਖਵਿੰਦਰ ਸਿੱਧੂ, Rozana Lok Naad Tv, ਸੰਗਰੂਰ।